ਲੋਕ ਤਾਂ ਦਹੀਂ ਨਾਲ ਆਲੂ ਵਾਲੇ ਪਰੌਂਠੇ ਖਾਂਦੇ ਆ ਤੇ ਆਲੂ ਵਾਲੇ ਪਰੌਂਠੇ ਆਲੂਆਂ ਨਾਲ ਖਾਂਦੇ ਹੈਗੇ। ਇਹ ਗਿੱਟ ਲਾਉਂਦੇ ਆ ਬਈ ਅਸੀਂ।
ਸਾਡੇ ਵਰਗਾ ਹੈ ਹੀ ਨਹੀਂ ਯਾਰ ਕੋਈ। ਗੁੱਡ ਮਾਰਨਿੰਗ ਕਿਵੇਂ ਬਈ ਠੀਕ ਆ ਹਰਪਾਲ ਠੀਕ ਆ?
ਵਧੀਆ ਬਈ।
ਜਮਾ?
ਜਾਵਾਂ।
ਮੈਂ ਨਹੀਂ ਨਾ ਵਧੀਆ ਤੁਸੀਂ ਤਾਂ ਵਧੀਆ ਹੈਗੇ ਆ।
ਲੋਹੇ ਪੇ ਲਕੀਰ। ਤੂੰ ਅੱਜ ਠੀਕ ਨਹੀਂ ਲੱਗਦਾ ਮੈਨੂੰ। ਅੱਜ ਤੇਰੀ ਗੁੱਡ ਮਾਰਨਿੰਗ ਇੱਥੇ ਕਿਵੇਂ ਹੋ ਰਹੀ ਹੈ?
ਰੀਲ ਬਣਾਉਣ ਵਾਸਤੇ ਉਹ ਕੀਤਾ ਹੁਣ ਇਹ ਕਹਿੰਦੇ ਕੱਪੜੇ ਧੋ ਕਹਿੰਦੇ ਇਹਨੂੰ ਖਰਾਬ ਤਾਂ ਕੀਤੇ ਇਹਨੂੰ ਧੋ ਵੀ ਹੁਣ।
ਇਹ ਧੋਣੀ ਵੀ ਪੈਣੀ ਆ ਬਈ ਹੁਣ ਯਾਰ।
ਧੋਣੀ ਤਾਂ ਪੈਣੀ ਆ ਹੁਣ।
ਆ ਕੀ ਸੀ
ਉਹਦੇ ਉੱਤੇ ਦੇਖੋ ਹੁਣ
ਚੱਜ ਵਾਂਗੂ ਧੋਈ।
ਉਹਦੇ ਆਟਾ ਲੱਗਿਆ ਸੀਗਾ ਮੈਂ ਆਟਾ ਗੁੰਨਦਾ ਹੁੰਦਾ ਸੀ ਇਹਦੇ ਨਾਲ।
ਓਏ ਓਏ ਪਾੜ ਜੂ ਓਏ ਪਾੜ ਜੂ ਸਾਲਿਆ। ਦੇਖ ਲਾ ਮੈਂ ਤੈਨੂੰ ਵਿਚਾਲਿਓ ਪਾੜ ਦੂ ਜੇ ਮੇਰੀ ਸ਼ਰਟ ਪਾੜ ਗਈ ਤਾਂ।
ਮੇਰੇ ਤੇ ਉਹ ਅਸ- ਅਸਲੀ ਧੋਬੀ ਆ ਗਿਆ ਸੀਗਾ।
ਹੈਂ?
ਅਸਲੀ ਧੋਬੀ ਆ ਗਿਆ ਸੀ।
ਤੇਰਾ ਤੈਨੂੰ ਤੈਨੂੰ ਤੇਰੇ ਪੂਰਵਜ ਯਾਦ ਆ ਗਏ ਸੀ।
ਸ਼ਰਟ ਸ਼ਰਟ
ਹੈ
ਸ਼ਰਟ ਪਾੜਦੀ ਨਾ ਮੈਂ ਤੇਰੇ ਝਾਵਾਂ ਵੱਲ ਨੂੰ ਦੱਸਿਆ ਤੈਨੂੰ ਲੋਕ ਤੇਰੇ ਗੋਡੇ ਤੇ।
ਇਹਨੂੰ ਆਪਦਾ ਪਿਛੋਕੜ ਯਾਦ ਆ ਗਿਆ ਸੀ ਇਹ ਪਹਿਲਾਂ ਇਹੀ ਕੰਮ ਕਰਦਾ ਰਿਹਾ ਹਨਾ।
ਚਲੋ ਜੀ
ਤੇ ਧੋਬੀ ਨਾਲ ਲੱਗਿਆ ਹੋਇਆ ਸੀਗਾ ਪਹਿਲਾਂ।
ਧੋਬੀ ਨਾਲ ਲੱਗਿਆ ਸੀ ਇਹ।
ਹਨਾ ਓਏ?
ਹਾਂ
ਧੋਬੀ ਨਾਲ ਲੱਗਿਆ ਸੀ ਪਹਿਲਾਂ ਤੂੰ
ਸਾਡਾ ਖਾਨਦਾਨੀ ਧੋਬੀਆਂ ਦਾ ਹੋਰ
ਅੱਛਾ ਖਾਨਦਾਨੀ ਕੰਮ ਆ ਤੁਹਾਡਾ।
ਬਾਬਾ ਇਹ ਤਾਂ ਹੀ ਤਾਂ ਮੈਨੂੰ ਮਸ਼ੀਨ ਬਣਾਉਣੀ ਆਉਂਦੀ ਹੈਗੀ ਮਸ਼ੀਨ ਆਈ ਕਰਦੀ ਹੁੰਦੀ ਹੈਗੀ।
ਹਾਂ।
ਮਸ਼ੀਨ 'ਚ ਕੱਪੜੇ ਕਿਵੇਂ ਧੋਤੇ ਜਾਂਦੇ ਆ?
ਆਈ ਤਾਂ ਤੇ ਆਈ
ਐਂ ਧੋਤੇ ਜਾਂਦੇ ਆ ਦੇਖ।
ਹਾਂ ਓਏ।
ਇਹ ਲੱਗ ਮੈਂ ਉਹ ਦੇਖ
ਦੇਖ
ਮਸ਼ੀਨ ਨੂੰ ਕਿਤੇ ਤੇਜ਼ ਚੱਲਦਾ ਦੇਖ ਕੰਮ ਦੇਖ ਦੇਖ ਦੇਖ।
ਦੇ ਦੇ
ਮਸ਼ੀਨ ਕੀ ਰੀਸ ਕਰੂ ਬਾਬਾ ਆਪਣੀ ਮਸ਼ੀਨ ਤੇ ਲੋਕ ਐਵੇਂ ਹੀ ਪੈਸੇ ਲਾਈ ਜਾਂਦੇ ਆ ਹਨਾ।
ਗੱਲ ਤਾਂ ਤੇਰੀ ਸਹੀ ਆ ਬਿੱਟੂ। ਐਵੇਂ ਲੋ ਲੋ ਨਹੀਂ ਨਹੀਂ ਲੋਕ ਤਾਂ ਉਹੀ ਗਾਂਹ ਵਧੀ ਜਾਂਦੇ ਆ ਇੰਪਰੂਵ ਕਰੀ ਜਾਂਦੇ ਆ ਆਪਦੇ ਉਹ ਨੂੰ।
मेरा बाप धोबी था मेरा भाई धोबी था मैं भी धोबी हूँ।
ਇਹ ਵਿੱਚ
ਇਹਦੇ ਨਾਲ ਬਾਡੀ ਵੀ ਠੀਕ ਰਹਿੰਦੀ ਆ ਦੇਖ। ਮੋਢਾ ਹੁਣ ਮੇਰਾ ਠੀਕ ਆ ਜਮਾਂ।
ਠੀਕ ਆ ਮੋਢਾ?
ਵਾਹ ਓਏ ਕਿਆ ਧੋਣੀ ਹੈ ਤੇਰੀ ਯਾਰ ਉਹ ਤੇ ਨਿਚੋੜ ਵੀ ਦੇ ਇਹਨੂੰ ਗੁਰੂਆ।
ਸਬਕੀ ਪਸੰਦ Nirma washing powder Nirma washing powder Nirma
ਮਾਂ दूध सी सफेदी निरमा से आए ਵਾਸ਼ਿੰਗ ਪਾਊਡਰ ਨਿਰਮਾ।
ਐਂ ਫੇਰ
ਉਧਰ ਛੱਡ ਦੇ ਉਧਰ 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 ਧੰਦੀ ਦਾ ਨਹੀਂ ਉਧਰ ਛੱਡ ਦੇ। ਉਧਰ ਹੈ ਕਿਹਦਾ ਕੱਛਾ ਪਿਆਗਾ
ਓਏ ਬਦਨਾਮ ਨਾ ਕਰ ਹੈਪੀ ਇੰਨੇ ਮਹਿੰਗੇ ਕੱਚੇ ਪਾਉਂਦਾ ਹੀ ਨਹੀਂ।
ਉਹ ਪਾਉਂਦਾ ਹੁੰਦਾ ਹੈਪੀ
ਪੂਜਾ
ਚਲੋ ਬਈ
ਪੂਜਾ।
ਹੈਪੀ ਤਾਂ ਪੂਜਾ ਦੇ ਕੱਚੇ ਪਾਉਂਦਾ।
ਚਲੋ ਚੱਲ ਗਏ ਹੁਣ ਰੀਲ ਬਣਾਉਣ ਇੱਕ ਅੱਧੀ ਹੋਰ।
ਕਿੱਥੇ ਜਾਣਾਗਾ?
ਖੂਹ ਖਾਤੇ।
ਅੱਜ ਆ ਰਹੀ ਆ ਮੇਰੀ ਬਣਾਉਣੀ ਆ।
ਬਣਾ ਦਾਂਗੇ।
ਤੂੰ ਕੌਣ ਆ?
ਚਲੋ ਮੈਂ
ਹਾਂ।
ਰਾਹੁਲ ਪਾਂਡੇ।
ਰਾਹੁਲ ਪਾਂਡੇ।
ਚੁਲਬੁਲ ਪਾਂਡੇ।
ਚੁਲਬੁਲ ਪਾਂਡੇ।
ਬਿੱਟੂ ਤੇਰੀ ਐਨਕਾਂ ਚੱਕਣਾ ਤੂੰ ਨਹੀਂ।
ਮੇਰੀ ਐਨਕ ਕਿੱਥੇ ਹੈ? ਤੁਸੀਂ ਐਨਕ ਲਾ ਲਈਆਂ ਮੈਂ ਘੱਟ ਹੈਗਾ ਯਾਰ।
ਅਸੀਂ ਤਾਂ ਹੋ ਲਏ ਤਿਆਰ Washing powder Nirma washing powder Nirma
ਐ ਉਹ ਵਾਲ ਜਿਹਾ
ਆ
ਹਟ।
ਖਿਲਾਰ ਕੇ ਰੱਖਿਆ ਕਰ ਸੋਹਣੇ ਲੱਗਦੇ ਤੇਰੇ ਵਾਲ ਜੀ
ਕਦੇ ਵਾਲ ਨਹੀਂ ਵਧਾਏ ਜਾਣੇ ਮੇਰੀਏ ਮੈਂ ਬੰਦੇ ਵੀ ਵਧਾਏ ਹੋਏ ਨੇ।
ਏਰੀਏ ਮੈਂ ਬੰਦੇ ਵੀ ਵਧਾਏ ਬੜੇ ਨੇ
ਚਲੋ। ਚਲੋ ਬਈ ਮੁੰਡਿਓ ਤੇ ਸਾਡਾ ਆਹ ਮੋਟਰਸਾਈਕਲ ਖੜੇ ਨੂੰ ਅੱਜ ਬਈ 15 ਦਿਨ ਹੋ ਗਏ ਪੂਰੇ ਡੀਕੇ ਵਾਲੇ ਨੂੰ।
ਆਵਾ ਤੇਲ ਬਚਾਈ ਜਾਂਦੇ
ਕੀ ਹਾਲਤ ਹੋਈ ਪਈ ਆ ਡੀਕੇ ਓਏ?
ਤੇਲ ਬਚਾਈ ਜਾਂਦੇ ਆਪਾਂ
ਤੇਲ ਹੈ ਨਹੀਂ ਇਹਦੇ ਚ ਬਈ 15 ਦਿਨ ਹੋ ਗਏ ਪੂਰੇ।
50 ਰੁਪਏ ਦਾ ਤੇਲ ਨਹੀਂ ਪਵਾਇਆ ਜਾਂਦਾ ਯਾਰ ਆਪਾਂ
ਆਪਾਂ ਬਚਤ ਪਤਾ ਕਿੰਨੀ ਕਰਦੇ ਆ?
ਉਹ ਮੈਂ ਸੋਹਣਾ ਲੱਗਦਾ
ਬਹੁਤ ਸੋਹਣਾ ਲੱਗਦਾ। ਮੈਂ ਕਿਹਾ ਤੇਰੇ ਵਰਗੇ ਤਾਂ ਜੱਗ ਜਹਾਨ ਤੇ ਮੁੰਡਾ ਹੀ ਨਹੀਂ ਕੋਈ।
100 ਸਾਲਾਂ ਚ ਇੱਕ ਜੰਮਦਾ।
ਹਾਂ।
ਬਹਿ ਜਾ ਡਲਾ ਮਾਰਨ ਤੇਰੇ ਚੱਕ ਕੇ ਮੈਂ ਇੰਨੇ ਪੰਪ ਨਹੀਂ ਸਹਿੰਦਾ ਹੁੰਦਾ ਮੈਂ।
ਹੁਣ ਜਦੋਂ ਤੂੰ
ਠੀਕ ਹੈ ਓਏ। ਮੁੰਡਾ ਤਾਂ ਭੈਣ ਆ ਹੈਪੀ ਆ ਪਤਾ ਉਹੀ ਤੁਰੇ ਫਿਰਦੇ ਆ। ਬੜਾ ਬਾਲ ਬੂਲ ਕਟਾਏ ਦੇਖ ਬਾਬਾ। ਜਿੰਦਾ ਨਾ ਜੈਕਾ ਬਣਿਆ। ਚਾਕੀ ਮਾੜਾ ਯਾਰ ਨਾ ਇੱਧਰ ਦੇਖ। ਲਓ ਜੀ ਹੋ ਗਏ ਤਿਆਰ ਚੱਲੀਏ ਕੰਮ ਤੇ। ਹੈਪੀ ਰੈਡੀ ਹੋ?
ਹਾਂਜੀ।
ਜਮਾਈ ਰੈਡੀ ਆਪਾਂ।
I am go to N ਦਾ
ਆ ਯਾਰ ਗਾਹ ਖੋਲਣ ਵਾਲੀ ਸੀ ਬਾਰੀ ਖੋਲੀ ਨਹੀਂ ਗਈ। ਮੱਖੀਆਂ ਜੀਆਂ ਫਿਰਦੀਆਂ ਗਾ। ਗੇਟ ਬੜਾ ਖੁੱਲਾ ਛੱਡ ਦਿੰਨੇ ਆਪਾਂ ਤਾਂ ਆਉਂਦੀਆਂ ਇਹ।
ਚੌਲ ਕਿੰਨੇ ਦਾ ਹੈ ਚੌਲ
ਲਓ ਬਈ ਚੋਬਰੋ ਹੋ ਗਏ ਮੁੰਡੇ ਫ੍ਰੀ ਕੱਲ ਕੰਮ ਕਰ ਕਰ ਸਿਰ ਦੁਖੀ ਆਇਆ ਬਈ ਅੱਜ ਵਿਹਲੇ ਬੈਠਿਆਂ ਦਾ ਸਿਰ ਦੁਖਣ ਲੱਗ ਗਿਆ। ਪਤਾ ਨਹੀਂ ਕੋਈ ਭੁੱਖੇ ਸੀਗੇ। ਚੌਲ ਸਾਡੇ ਕੋਲ ਅੱਜ ਥੋੜੇ ਸੀਗੇ ਉਹਦੇ ਕਰਕੇ ਸਿਰ ਦੁਖੀ ਜਾਂਦਾ।
ਅੱਜ ਭੁੱਖੇ ਕਿਉਂ ਸੀ ਆਪਾਂ ਯਾਰ?
ਚੌਲ ਚੌਲ ਥੋੜੇ ਜਿਹੇ ਤਾਂ ਸੀਗੇ। ਡੀਕੇ ਨੇ ਤਾਂ ਰੋਟੀਆਂ ਖਾ ਲਈਆਂ ਸੀ।
ਪਰ ਅੱਜ ਤਾਂ ਫਿਰ ਰੋਟੀਆਂ ਖਾਧੀਆਂ ਨੇ ਡੀਕੇ ਨੇ ਡੀਕੇ ਨੂੰ ਆਪ
ਹਾਂ। ਡੀਕੇ ਓ ਡੀਕੇ ਅਸੀਂ ਚੱਲਦੇ ਆਂ ਚੰਗਾ ਦੁਕਾਨ ਤੇ।
ਮੈਂ ਵੀ ਚੱਲਦਾ।
ਆ ਤੂੰ ਹਰਪਾਲ ਨਾਲ ਜੀ।
ਆ ਜੂਗਾ ਉਹ।
ਅਸੀਂ ਆ ਕੇ ਚੱਲ ਆ ਜਾਓ ਤੁਸੀਂ। ਚੱਲ ਹੈਪੀ ਚੱਲ ਗਏ ਆਪਾਂ। ਆ ਜਾਓ ਆ ਜਾਓ ਆ ਜਾਓ। ਘੰਟਾ ਹੋ ਗਿਆ ਤੁਹਾਨੂੰ ਡੀਕੀ ਜਾਂਦਿਆਂ ਨੂੰ।
ਨਾਮ ਤੂੰ ਸੁਣਦੀ ਏ ਰੋਂਦੀ ਤਾਂ ਹੋਵੇਂਗੀ ਕਿ ਬਣ ਕਲਾਕਾਰ ਗਿਆ।
ਅੱਧਾ ਘੰਟਾ ਹੋ ਗਿਆ ਅੱਧਾ ਘੰਟਾ ਥਬੜਾ।
ਪਹਿਲਾਂ ਪੀਂਦੇ ਸੀ ਦਾਰੂ ਖੌਰੇ ਮਰ ਮੁਰ ਜਾਂਦੇ ਨੀ ਹੁਣ ਛੇਤੀ ਮਰ ਜਾਂਗੇ ਨਾੜਾਂ ਵਿੱਚ ਚਿੱਟਾ ਤਾਰ ਲਿਆ
ਪਹਿਲਾਂ ਪੀਂਦੇ ਸੀ ਦਾਰੂ ਖੌਰੇ ਬਚੂਚ ਜਾਂਦੇ ਨੀ ਹੁਣ ਛੇਤੀ ਮਰ ਜਾਂਗੇ ਨਾਲਾਂ ਵਿੱਚ ਚਿੱਟਾ ਤਾਰ ਲਿਆ।
ਵਾਹ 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 ਕਿਆ ਤੇਰੀ ਕਲਮ ਆ ਬਾਬਾ।
ਵਾਹ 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 ਵਾਹ।
ਰਾਸ਼ੀ ਹੈਗੀ ਅੱਜ ਆਪਣੇ ਕੋਲੇ 70 ਰੁਪਏ ਓਨਲੀ 70 ਰੁਪਏ
ਅੱਜ ਆਪਾਂ ਨੂੰ 10 ਰੁਪਏ ਬਣੇ ਬਸ ਓਨਲੀ 10 ਰੁਪਏ
ਤੇ ਕਿਲੋ ਲੈ ਲੈ ਆਲੂ। ਠੀਕ ਆ? ਬਸ ਹੋਰ ਕੁਛ ਨਹੀਂ। ਅੰਗੂਰ ਤਾਂ ਯਾਰ ਖੱਟੇ ਹੈਗੇ ਕਾਹਨੂੰ ਲੈਣੇ ਆ ਨਾ। ਸਿਹਤ ਖਰਾਬ ਹੋ ਜਾਊਗੀ।
ਲੈ ਲਾ ਯਾਰ
ਗਲ ਖਰਾਬ ਹੋ ਜਾਊਗਾ। ਤੂੰ ਗਾਉਣਾ ਹੁੰਦਾ ਨਾ। ਨਹੀਂ ਨਹੀਂ।
ਤੇ ਤੂੰ ਲਾ ਵੀ ਨਾਲ ਲਗਾਉਣਾ ਹੈਗਾ
ਤੂੰ ਗਾਉਣਾ ਹੁੰਦਾ ਮੈਂ ਥੋੜੋ ਗਾਉਣਾਗਾ। ਮੈਂ ਤੇਰੇ ਬਾਰੇ ਸੋਚਦਾਗਾ।
ਆ
ਆਜੋ ਮੁੰਡੇ ਚੱਲ ਗਏ। 70 ਰੁਪਏ ਸੀਗੇ ਪੂਰੇ ਹੋ ਗਏ 10 ਰੁਪਈਆਂ ਦਾ ਜੀਰਾ।
ਆਇਆ ਤੂੰ ਆਟਾ ਵੀ ਗੁੰਨਣਾ।
60 ਰੁਪਈਆਂ ਦੇ ਆਲੂ ਤੇ ਗੰਢੇ। ਅੱਧਾ ਕਿਲੋ ਗੰਢੇ ਆ ਤੇ ਕਿਲੋ ਆਲੂ ਆ।
ਓਏ ਓਏ।
ਦਰਦ ਉੱਠ ਖੜਿਆ।
ਆਟਾ ਨਹੀਂ ਗੁੰਨਿਆ ਮੇਰੇ ਕੋਲ।
ਅੱਜ ਬਈ ਸਾਡੇ ਕਿਚਨ 'ਚ ਨਿਊ ਰੈਸਪੀ ਬਣੂਗੀ। ਆਲੂ ਉਬਲ ਵਾ- ਉਬਲ ਹੀ ਜਾਂਦੇ ਹੈਗੇ। ਉਹ ਠੀਕ ਹੈ ਉਬਲ ਗਏ ਹੋਣਗੇ ਯਾਰ ਹੁਣ ਬਸ ਗਰਮ ਪਾਣੀ 'ਚ ਪਏ ਰਹਿਣਗੇ। ਉਹ ਕਿੰਨਾ ਟਾਈਮ ਹੋ ਗਿਆ? 10 ਮੈਂ 15 ਮਿੰਟ ਹੋ ਗਏ।
ਹਲਦੀ ਉੱਪਰ ਜਾਣਗੇ ਬਈ ਯਾਰ।
ਹੈਂ?
ਉਹ ਲੈਣ ਦੇ।
ਉਬਲੀ ਜਾਂਦੇ ਹੁਣ? ਠੀਕ ਆ।
ਅੱਜ ਨਿਊ ਰੈਸਪੀ ਹਰਪਾਲ ਜੀ ਬਣਾਉਣਗੇ। ਭੁੱਖ ਬਹੁਤ ਲੱਗੀ ਪਿਆ ਸਰ ਹਰਪਾਲ।
ਨਹੀਂ ਕਾਹਦੇ ਚ ਬਣਾਵਾਂਗੇ ਆਪਾਂ ਨੂੰ ਮਤਲਬ ਕਿ ਉਹ ਚ?
ਲੈ ਵੀ ਆਟਾ ਉਟਾ ਗੁੰਨਤਾ ਹਰਪਾਲ ਨੇ। ਤੇ ਅੱਜ ਰੈਸਪੀ ਓਏ ਉਸਤਾਦ ਜੀ ਨਮਕ ਮਿਰਚ ਇੱਥੇ ਲੈ ਕੇ ਆਵਾਂ।
ਇੱਥੇ ਲਿਆ
ਅੱਜ ਰੈਸਪੀ ਕੋਈ ਖਤਰਨਾਕ ਬਣੂਗੀ।
ਹਲਦੀ ਕੀ ਕਰਨੀ ਹੈ?
ਮੈਨੂੰ ਕੀ ਪਤਾ ਹੁਣ।
ਨਮਕ ਤੇ ਮਿਰਚ ਚੱਕ ਲੱਗਦਾ
ਕੱਲਾ ਨੂਣ ਮਿਰਚ? ਨੂਣ ਮਿਰਚ ਮਸਾਲਾ ਹਲਦੀ। ਆਹ ਲੈ, ਚੱਕ ਬਈ।
ਮਿਰਚਾਂ ਬਾਹਲੀਆਂ ਨਹੀਂ ਹੋ ਜਾਣਗੀਆਂ।
ਕੱਟ ਕੱਟ ਲਾ ਫਿਰ। ਕਾਹਦੀ ਖੁਸ਼ਬੂ ਆਈ ਜਾਂਦੀ ਹੈ ਹਰਪਾਲ? ਕੀ ਬਣਾਈ ਜਾਂਦੇ ਹੋ? ਕੀ ਕਹਿਰ ਕਰੀ ਜਾਂਦੇ ਹੋ ਤੁਸੀਂ? ਹੈਂ?
ਆਲੂ ਵਾਲੇ ਪਰੌਂਠੇ।
ਦੇਖ ਲਓ।
ਰਪੌਂਠੇ ਖਵਾਵਾਂਗੇ ਅੱਜ ਤੈਨੂੰ ਰਪੌਂਠੇ।
ਲੋਕਾਂ ਦਾ ਇਹ ਸਵੇਰ ਦਾ ਨਾਸ਼ਤਾ ਹੁੰਦਾ ਗਾ ਹਨਾ? ਆਲੂ ਵਾਲੇ ਪਰੌਂਠੇ ਦਹੀਂ ਨਾਲ ਖਾ ਕੇ ਕੰਮ ਕੁੰਮ ਤੇ ਜਾਂਦੇ ਹੈਗੇ ਹਨਾ?
ਆਪਾਂ ਦਹੀਂ ਲਿਆਉਣੀ ਭੁੱਲ ਗਏ।
ਦਹੀਂ ਤਾਂ ਚੱਲ ਲਿਆਉਣੀ ਭੁੱਲ ਗਏ ਤੇ ਆਪਾਂ ਰਾਤ ਨੂੰ ਹੁਣ ਆਲੂ ਵਾਲੇ ਪਰੌਂਠੇ ਖਾ ਕੇ ਸੌਵਾਂਗੇ ਆਏ ਹਾਏ। ਡੰਡ ਲਾਵਾਂਗੇ ਉਹ ਇਹ ਤੋਂ ਬਾਅਦ 100 100 ਡੰਡ।
ਭੱਜ ਕੇ ਆਵਾਂਗੇ 2 ਕਿਲੋਮੀਟਰ।
2 ਕਿਲੋਮੀਟਰ ਨਹੀਂ 100 100 ਡੰਡ ਲਾਵਾਂਗੇ ਉੱਠ ਬੈਠ। ਠੀਕ ਆ ਠੀਕ ਹੈ ਪੱਕੀ ਗੱਲ ਹੈ?
ਠੀਕ ਪੱਕੀ ਗੱਲ।
ਬਸ ਠੀਕ ਆ ਲਾਹੋ ਜਲਦੀ ਜਲਦੀ।
ਭੱਜ ਕੇ ਆਵਾਂਗੇ 2 ਕਿਲੋਮੀਟਰ।
ਭੁੱਖ ਵੀ ਬਹੁਤ ਲੱਗੀ ਪਈ ਆ ਸਵੇਰ ਦਾ ਬਹੁਤ ਘੁੱਟ ਖਾ ਕੱਲੇ ਚੌਲ ਜੇ ਖਾਧੇ ਆ।
ਸਾਡੇ ਪਿੰਡ ਭੱਜ ਕੇ ਜਾਵਾਂਗੇ ਨਾਲ ਘਰੇ ਮਿਲ ਆਵਾਂਗੇ ਜਾ ਕੇ।
ਹਾਂ ਇਹ ਵੀ ਲੋਟ ਆ ਕੰਮ ਹਨਾ ਵਧੀਆ ਯਾਰ।
ਹਨਾ ਓਏ
ਹਾਂ ਇਹ ਗੱਲ
ਹਾਂ ਚੜ ਕੇ ਮੁੜ ਆਵਾਂਗੇ 4 ਵਜੇ ਨੂੰ।
ਭ- ਅੱਛਾ
ਹਾਂ
ਆਪਾਂ
ਹਾਂ ਤੜਕੇ ਜਾ
ਚਾਰ
ਕਿਹੜਾ ਕੰਮ ਤੇ ਜਾਣਾ ਗਾ?
ਹਾਂ
ਹਾਂ ਕੰਮ ਤੇ ਜਾਣਾ।
ਕੰਮ ਤੇ ਤਾਂ ਆਪਾਂ ਕਦੇ ਗਏ ਨਹੀਂ ਗੇ।
ਜਾਣਾ ਨਹੀਂ ਆਪਾਂ ਕੰਮ ਹੁੰਦਾ ਕੀ ਆ?
ਹੋਰ? ਕੀ ਹੁੰਦਾ ਕੰਮ? ਆਪਾਂ ਤਾਂ ਕਦੇ ਕੀਤਾ ਹੀ ਨਹੀਂ ਕੰਮ।
ਆਪਾਂ ਦੁਨੀਆ ਦੇ ਨਹੀਂ ਹੈਗੇ ਮੈਨੂੰ ਲੱਗਦਾ ਆਪਾਂ ਹੈ ਇਹ ਦੁਨੀਆ ਦੇ ਬੰਦੇ ਹੀ ਨਹੀਂ ਆਪਾਂ।
ਹਾਂ? ਹਾਂ?
मैंने तेरे को कहा था ना हम यहाँ के नहीं हैं।
ਕਿਉਂ? ਹਾਂ?
पीके है क्या?
ਨਹੀਂ ਪੀਕੇ ਨਹੀਂ। ਇਹ ਪੀਕੇ ਫਿਲਮ ਚ ਸੀਗਾ ਤੈਨੂੰ ਪਤਾ?
हैं?
ਇਹ ਪੀਕੇ ਫਿਲਮ ਚ ਸੀਗਾ ਹਰਪਾਲ ਤੂੰ ਦੇਖਿਆ ਨਹੀਂ ਸੀਨੇ ਦਾ? ਰੇਡੂ
ਇਹ ਜਦੋਂ ਮੈਂ ਵਾਲ ਕੱਢਦਾ ਹੁੰਦਾ
ਇਹਦੀ ਇਹਦੀ ਬਾਇਓਗ੍ਰਾਫੀ ਇਹਦੀ ਇਹਦੀ ਬਾਇਓਗ੍ਰਾਫੀ ਤਾਂ ਬਣਾਈ ਆ ਪੀਕੇ ਫਿਰ
ਨਹੀਂ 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 ਇਹ ਰੇਡੂਏ ਦੇ ਮਗਰ ਸੀਗਾ।
ਇਹਨੂੰ ਲਾ ਦੇ ਭਰਾਵਾ। ਇਹ ਰੇਡੀਓ ਦੇ ਮਗਰ ਸੀਗਾ।
ਲੋਕ ਤਾਂ ਦਹੀਂ ਨਾਲ ਆਲੂ ਵਾਲੇ ਪਰੌਂਠੇ ਖਾਂਦੇ ਆ ਤੇ ਆਲੂ ਵਾਲੇ ਪਰੌਂਠੇ ਆਲੂਆਂ ਨਾਲ ਖਾਂਦੇ ਹੈਗੇ। ਇਹ ਗਿੱਟ ਲਾਉਂਦੇ ਆ ਬਾਈ ਅਸੀਂ।
ਸਾਡੇ ਵਰਗਾ ਹੈ ਹੀ ਨਹੀਂ ਯਾਰ ਕੋਈ ਖਾ ਲੈ ਯਾਰ ਚੁੱਪ ਰਹੋ।
ਢਿੱਡ ਤਾਂ ਭਰ ਗਿਆ ਨੀਤ ਨਹੀਂ ਭਰੀ ਬਸ।
ਹਾਂ।
ਪੱਕੀ ਗੱਲ ਆ। ਪੂਰੇ ਇੱਕ ਨੰਬਰ ਨਾਲ ਬਾਲ ਪਰੌਂਠੇ ਬਣਾਏ ਸੀ।
ਕੀ ਲੱਭਦਾ ਹੁਣ ਤੂੰ?
ਨਵੀਂ ਬੁੰਝੀ ਹੋਰ ਮੈਂ ਲੱਭਦਾ।
ਜਾ ਧਰ ਕੇ ਉਹ ਭਾਂਡੇ ਹੁਣ। ਹਰੀ
ਮੈਂ ਤਾਂ
ਪਰੌਂਠੇ ਦੱਸ ਦੇਣੇ ਸੀਗੇ ਯਾਰ
ਮਿਰਚ ਨਹੀਂ ਖਾਧੀ ਹੋਏ ਤੇ
ਚੌਕਸ। ਚੌਕਸ
ਬਣਾਏ ਬਣਾਏ ਕਿਹਨੇ ਸੀਗੇ ਫਿਰ?
ਆਲੂ ਕਿਹਨੇ ਵਾਲੇ ਸੀ? ਸ਼ੁਰੂਆਤ ਕਿਹਨੇ ਕੀਤੀ ਸੀ?
ਇਹ ਬਈ ਆਲੂ ਵਾਲਾ ਦੀ ਗੱਲ ਅਲੱਗ ਹੈ ਯਾਰ।
ਗੰਡੇ ਕਿਹਨੇ ਕੱਟੇ ਸੀ?
ਚੋਪੜੇ ਕਿਹਨੇ ਜੀ ਪਹਿਲਾਂ ਇਹ ਦੱਸ ਤੂੰ। ਸਲਾਹ ਕਿਹਨੇ ਦਿੱਤੀ ਸੀ ਤੂੰ ਮੈਨੂੰ ਦੱਸ।
ਖਾਦੇ ਕਿਹਨੇ
ਸਲਾਹ ਕਿਹਨੇ ਦਿੱਤੀ ਸੀ?
ਚੰਗਾ ਬਾਈ।
ਹਾਂ ਕੀ?
ਦੁਕਾਨ ਤੇ ਕਿਹਨੇ ਯਾਦ ਕਰਾਏ ਸੀ?
ਵੈਜ ਟਾਈਮ ਹੈ
ਜੇ ਮੈਂ ਤੈਨੂੰ ਸਲਾਹ ਨਾ ਦਿੰਦਾ ਤੈਨੂੰ ਦੁਕਾਨ ਤੇ ਕਿਵੇਂ ਯਾਦ ਆਉਂਦੇ?
ਹਾਂ
ਬਸ ਕਰੋ।
ਹੈ?
ਪੁੱਠੇ ਪੰਗੇ ਵਾਲਾ ਤਾਂ ਇਹੀ ਹੈ ਪਹਿਲਾਂ ਸ਼ੁਰੂਆਤ ਇਸੇ ਨੇ ਕੀਤੀ ਸੀ।
ਰੱਖਿਆ। ਆ ਵੀ ਰੱਖਿਆ।
ਹੋਰ ਕੁਛ?
ਇਹਨੂੰ ਵੀ ਲੈ ਜਾ ਸੰਖ ਚ ਰੱਖਿਆ ਹੀ ਧੋ ਦੀ ਵਧੀਆ ਰਗੜੀ ਇਹਦੇ ਮੂੰਹ 'ਚ। ਦੋ ਮਾਰਿਓ ਕੰਨੇ ਪਰ। ਦੂਈ ਮਾਰਿਓ ਤਾਰੇ ਕਾਨੇ ਪਰ।
ਕਿਹਦਾ ਮਾਰੀ?
ਆ ਵਾਹ।
ਕਾ?
ਮਨ ਜਾਣ ਤੋਂ ਕੋਣੀ ਤੂੰ?
ਹਾਂ ਇਹ ਬਿੱਟੂ ਨੂੰ ਮਾਰੀ ਦੀ ਚਾਹ ਪਰ ਰਾਤੇ ਨਾਲ।
ਮੰਮੀ ਮੰਮੀ ਗੋਲਡੀ ਬਰਾੜੇ ਕੇ ਰਵਾਂ ਪੜੇ ਛ।
ਮੈਨੂੰ ਤੁਹਾਡੀ ਨਹੀਂ ਭਾਸ਼ਾ ਆਉਂਦੀ ਸਮਝ
ਹਾਂ ਮੈਂ ਗੋਲਡੀ ਬਣਾ ਰਿਹਾ ਰਵਾਂ
ਆ ਵਾਹ।
ਤੂੰ ਤੂੰ ਕਿਹੜੇ ਰਾਜਸਥਾਨ ਵਾਲੀ ਭਾਸ਼ਾ ਬੋਲਦਾ?
ਹਾਂ
ਰਾਜਪੂਤਾਂ ਵਾਲੀ।
ਰਾਜਪੂਤਾਂ ਵਾਲੀ। ਤੂੰ?
ਬਾਜੀਗਰਾਂ ਵਾਲੀ।
ਆਪਣੀ ਤਾਂ ਡਾਇਰੈਕਟ ਸੁੱਧ ਪੰਜਾਬੀ ਹੈ।
ਸ਼ੁੱਧ ਪੰਜਾਬੀ। ਚੱਲਣ ਦੇ ਜਿਹੜੀ ਮਰਜ਼ੀ ਆਉਂਦੀ ਆ।
ਪਤਾ ਨਹੀਂ ਇਹ ਮੈਨੂੰ ਗਾਲਾਂ ਕੱਢਦੇ ਆ ਕਿ ਕੀ ਕਰਦੇ ਰਹਿੰਦੇ ਆ, ਆਪਸ ਵਿੱਚ ਕੁਝ ਦੂਜੇ ਕਰਦੇ ਰਹਿੰਦੇ ਆ।
ਜਮਾ ਹੀ ਨਹੀਂ ਸਮਝ ਲੱਗਦੀ ਤੈਨੂੰ।
ਮਾੜੀ ਮੋਟੀ ਕੀ ਕਹਿਣਾ ਇੱਕ ਅੱਧੀ ਗੱਲ ਦੀ ਸਮਝ ਆ ਜੇ।
ਜਿਵੇਂ ਉਹ ਲੱਗ ਗਈ ਸੀ ਤੈਨੂੰ। ਜਦੋਂ ਮੈਂ ਉੱਥੇ ਬੋਲੀ ਜਾਂਦਾ ਸੀਗਾ। ਅ, ਵੀ ਰੋਟੀ ਬਣਾਵਾਂਗੇ ਹਲੇ ਅਸੀਂ।
ਹਾਂ। ਹਾਂ ਉਹ ਲੱਗ ਗਈ ਸਮਝ ਗੱਲ
ਨਹੀਂ ਤੇਰੀ ਤਾਂ ਸਾਰੀ ਸਮਝ ਲੱਗੀ ਜਾਂਦੀ ਸੀ ਮੈਨੂੰ ਸਾਰੀ A to Z ਸਾਰੀ।
ਤੈਨੂੰ ਤਾਂ ਲੱਗਣੀ ਹੈ ਤੇ ਤੂੰ ਤਾਂ ਆਪ ਸਮਝ ਬੋਲ ਪੈਣਾਗਾ।
ਨਹੀਂ ਨਹੀਂ ਇੰਨਾ ਅਹ, ਤੂੰ ਗੱਲ ਉਹੀ ਕਰੀ ਨਾਲ ਉਹੀ ਉਹੀ ਕੋਰਟ ਮੈਰਿਜ ਵਾਲੀ ਗੱਲ ਕਰੀ ਸੀ ਮੁੰਡੇ ਨਾਲ ਹਨਾ?
ਹੂੰ ਹੂੰ ਹੂੰ।
ਮੈਨੂੰ ਸਾਰੀ ਸਮਝ ਲੱਗੀ ਜਾਂਦੀ ਸੀਗੀ ਵੀ ਯਾਰ
ਹੂੰ
ਮੈਨੂੰ ਨਹੀਂ ਪਤਾ ਇੱਥੇ ਪਿਆ ਗੱਲ ਕਰੀ ਜਾਂਦਾ ਸੀ ਨਾ।
ਹੂੰ।
ਮੈਨੂੰ ਨਹੀਂ ਕੋਈ ਗੱਲ ਨਹੀਂ ਸਮਝ ਆਈ
ਵੀ ਤੂੰ ਆਪਦਾ ਦੇਖ ਯਾਰ ਜੇ ਤੈਨੂੰ ਮਤਲਬ ਕਿ ਵਧੀਆ ਲੱਗਦਾ ਤੂੰ ਕਰਾ ਲਾ ਹਨਾ।
ਬਸ ਹੁਣ।
ਜੇ ਮੇਰੇ ਹਿਸਾਬ ਨਾਲ ਦੇਖ ਵੀ ਜੇ ਮੇਰੇ ਹਿਸਾਬ ਨਾਲ ਦੇਖੇਗਾ ਤਾਂ ਮੇਰੇ ਹਿਸਾਬ ਨਾਲ ਤਾਂ ਗਲਤ ਆ ਜੇ
ਬਸ ਪਤਾ ਲੱਗ ਗਿਆ।
ਹਾਂ
ਜੇ ਤੇਰਾ ਹਿਸਾਬ ਸਹੀ ਆ ਤਾਂ ਤੂੰ ਕਰਾ ਲਾ ਹਨਾ।
ਇੰਸਟਾਗ੍ਰਾਮ ਤੇ ਲਾਈਵ ਹੋ ਜਾ ਮੈਂ ਹੁਣ।
ਤੇ ਜਦੋਂ ਇੱਕ ਨੂੰ ਪਤਾ ਲੱਗ ਜਾਂਦਾ ਤੂੰ ਪੰਜਾਬੀ 'ਚ ਹੀ ਗੱਲ ਕਰ ਲਿਆ ਕਰ ਮੈਨੂੰ ਵੀ ਪਤਾ ਲੱਗ ਜੇ।
ਹੈਂ।
ਮੈਂ ਉੱਲੂ ਨੂੰ ਝਾਕਦਾ ਰਹਿੰਦਾ
ਨਹੀਂ ਮੈਨੂੰ ਮੈਨੂੰ ਤਾਂ ਸਾਰੀ ਸਮਝ ਆਉਂਦੀ ਇਹਦੀ।
ਉਹ ਫਿਰ ਅੱਗੋਂ ਜਿਹੜੀ ਭਾਸ਼ਾ ਬੋਲੂਗਾ ਮੈਂ ਵੀ ਉਧਰੋਂ ਉਸ ਚੀਜ਼ ਭਾਸ਼ਾ 'ਚ ਹੀ ਜਵਾਬ ਦੂੰਗਾ ਹੁਣ ਮੈਂ।
ਗੱਲ ਹੁਣ ਤੇ ਮੋਟਰ
ਆਲੂ ਖਾ ਕੇ ਬਾਈ ਨੀਂਦ ਬੜੀ ਆਉਣ ਲੱਗੀ ਹੈਗੀ। ਤੇ ਮਿੱਤਰੋ ਤੁਸੀਂ ਦੇਖੋ ਰੀਲਾ ਰਾਲਾ ਮੈਂ ਲੱਗਿਆ ਸੌਣ।
ਹੂੰ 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 ਹੂੰ
ਠੀਕ ਆ? ਗੁੱਡ ਨਾਈਟ ਜੀ।
ਗੁੱਡ ਨਾਈਟ ਜੀ ਗੁੱਡ
ਗੁੱਡ ਨਾਈਟ ਬਾਈ ਗੁੱਡ ਨਾਈਟ ਵੀਰੇ ਗੁੱਡ ਨਾਈਟ ਸਤਿ ਸ੍ਰੀ ਅਕਾਲ
ਹੂੰ good night
good night good night good night ਹੋਰ ਕਹਿਣਾ ਇੱਕ ਵਾਰੀ?
ਗੁੱਡ ਨਾਈਟ।
ਗੁੜ ਤੇ ਖੰਡ ਚਾਹ ਪੱਤੀ ਨੈਟ
ਹਾਂ ਹੁਣ ਹੋਈ ਆ ਸਹੀ ਗੁੱਡ ਨਾਈਟ।
ਹਾਂ।